ਹਾਂਜੀ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਹੋਪ ਸਾਰੇ ਤੁਸੀਂ ਠੀਕ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਜੀ। ਔਰ ਜੀ ਮੈਂ ਇੱਧਰ ਹੋ ਗਈ ਸੀਗੀ ਕੰਮ ਕਰਕੇ ਅੱਜ ਜਲਦੀ ਹੀ ਫ੍ਰੀ, ਔਰ ਇੱਧਰ ਦੁੱਧ ਰੱਖਿਆ ਹੋਇਆ ਸੀਗਾ ਉਬਾਲਣ ਵਾਸਤੇ, ਕਿਉਂਕਿ ਦੁੱਧ ਆਇਆ ਸੀਗਾ ਤੇ ਲੇਟ ਸੀਗਾ, ਤੇ ਦੁੱਧ ਰੱਖਤਾ ਸੀਗਾ ਉਬਾਲਣ ਲਈ। ਔਰ ਜੀ ਦੁੱਧ ਉਬਾਲ ਕੇ ਤੇ ਫਿਰ ਆਪਾਂ ਕਰਦੇ ਹਾਂ ਬਾਕੀ ਦੇ ਕੰਮ। ਕੰਮ ਤਾਂ ਵੈਸੇ ਮੇਰਾ ਅੱਜ ਸਾਰਾ ਹੀ ਹੋ ਗਿਆ ਸੀਗਾ, ਕਿਉਂਕਿ ਮੈਂ ਅੱਜ ਜਲਦੀ ਉੱਠ ਗਈ ਸੀਗੀ ਔਰ ਫਿਰ ਮੈਂ ਆਪਣਾ ਜਲਦੀ ਜਲਦੀ ਕੰਮ ਨਿਬੇੜ ਲਿਆ ਸੀਗਾ ਸਾਰਾ। ਤੇ ਦੁੱਧ ਨੂੰ ਉਬਾਲਾ ਦਵਾ ਕੇ ਤੇ ਹੁਣ ਜੀ ਜਿਹੜੇ ਕੱਲ੍ਹ ਕੱਪੜੇ ਧੋਤੇ ਹੋਏ ਸੀਗੇ ਉਹਨਾਂ ਨੂੰ ਸਮੇਟਣਾ ਆ। ਤੇ ਕੱਪੜੇ ਸੀਗੇ ਆਪਾਂ ਹੁਣ ਜਿੱਦਾਂ ਕਿ ਕਹਿ ਲਓ ਕਿ ਸਰਦੀਆਂ ਦੇ ਕੱਪੜੇ ਰੱਖੇ ਹੋਏ ਸੀਗੇ, ਤੇ ਉਹ ਮਲਾਈ ਕੱਢਣੀ ਬਾਕੀ ਹਜੇ। ਤੇ ਔਰ ਜੀ ਸਰ ਮੈਂ ਕੀ ਕਹਿ ਰਹੀ ਸੀਗੀ? ਮੈਂ ਕਹਿ ਰਹੀ ਸੀਗੀ ਕਿ ਜਿਹੜੇ ਕੱਲ੍ਹ ਕੱਪੜੇ ਧੋਤੇ ਹੋਏ ਸੀਗੇ ਉਹਨਾਂ ਨੂੰ ਸਮੇਟਣਾ ਆ ਹੁਣ ਮੈਂ ਤੁਹਾਨੂੰ ਜੀ। ਇੱਧਰ ਮੈਂ ਸਾਰਾ ਕੰਮ ਆਪਣਾ ਕਰਕੇ ਅੱਜ ਜਲਦੀ ਸੀ ਹੋ ਗਈ ਫ੍ਰੀ। ਔਰ ਜੀ ਜਿਹੜੇ ਕੱਪੜੇ ਧੋਤੇ ਹੋਏ ਸੀਗੇ ਔਰ ਉਹਨਾਂ ਨੂੰ ਬਾਹਰੋਂ ਮੈਂ ਲਾਹ ਕੇ ਲੈ ਆਈ ਸੀਗੀ। ਔਰ ਬਾਹਰ ਧੁੱਪ ਬਹੁਤ ਸੋਹਣੀ ਲੱਗੀ ਹੋਈ ਆ, ਪਰ ਅੱਜ ਧੁੱਪੇ ਬਹਿਣ ਦਾ ਬਿਲਕੁਲ ਵੀ ਮਨ ਨਹੀਂ ਆ, ਕਿਉਂਕਿ ਕੰਮ ਬਹੁਤ ਕਰਨ ਵਾਲਾ ਆ। ਔਰ ਦੇਖ ਸਕਦੇ ਹੋ ਬਾਹਰ ਕਿੰਨੀ ਸੋਹਣੀ ਧੁੱਪ ਲੱਗੀ ਹੋਈ ਆ। ਔਰ ਆਂਟੀ ਇੱਧਰ ਕੰਮ ਕਰ ਰਹੇ ਨੇ। ਤੇ ਜੀ ਜਿਹੜੇ ਆਪਾਂ ਬੂਟੇ ਲਵਾਏ ਸੀਗੇ ਉਹਨਾਂ ਤੇ ਛੋਟੇ ਛੋਟੇ ਫੁੱਲ ਆ ਗਏ ਹੋਏ ਆ, ਦੇਖੋ ਕਿੰਨੇ ਸੋਹਣੇ ਆਏ ਆ। ਇੱਕ ਵਾਈਟ ਕਲਰ ਦਾ ਹੈ ਔਰ ਇੱਕ ਥੋੜਾ ਰੈੱਡ ਕਲਰ ਦਾ ਹੈ। ਜਿਹੜੇ ਕੱਲ੍ਹ ਕੱਪੜੇ ਧੋਤੇ ਸੀਗੇ ਉਹਨਾਂ ਨੂੰ ਸਮੇਟਣਾ ਆ, ਉਹ ਮੈਂ ਲਾਹ ਕੇ ਅੰਦਰ ਰੱਖੇ ਹੋਏ ਆ। ਔਰ ਜੀ ਕੁਛ ਮੈਂ ਤੈਅ ਲਗਾ ਰਹੀ ਸੀਗੀ, ਕੁਛ ਲਗਾਉਣ ਵਾਲੇ ਆ। ਇਹਨਾਂ ਦੇ ਵਿੱਚੋਂ ਹੁਣ ਕੁਛ ਗਰਮੀਆਂ ਦੇ ਕੱਪੜੇ ਜਿਹੜੇ ਸੀਗੇ ਆਪਣੇ ਸਮੇਟਣ ਵਾਲੇ, ਉਹ ਮੈਂ ਬੈਗ ਲਏ ਸੀਗੇ ਪਿਛਲੀ ਵਾਰੀ, ਮੈਨੂੰ ਨਾਮ ਨਹੀਂ ਪਤਾ ਕੀ ਹੈ, ਤੇ ਉਹ ਆਪਾਂ ਬੈਗ ਲਏ ਹੋਏ ਸੀਗੇ, ਉਹਨਾਂ ਦੇ ਵਿੱਚ ਆਪਾਂ ਗਰਮੀਆਂ ਦੇ ਕੱਪੜੇ ਸਾਰੇ ਹੀ ਜਿੰਨੇ ਵੀ ਆ ਨਾ, ਸਾਰੇ ਆਪਾਂ ਗਰਮੀਆਂ ਦੇ ਰੱਖ ਲੈਣੇ ਤੇ ਸਰਦੀਆਂ ਦੇ ਅੱਜ ਕੱਪੜੇ ਕੱਢ ਲੈਣੇ। ਕੁਛ ਕੱਢ ਵੀ ਲਏ ਸੀਗੇ ਤੇ ਕੁਛ ਕੱਢਣ ਵਾਲੇ ਵੀ ਆ। ਹਾਂਜੀ ਜੀ, ਫਿਰ ਮੈਂ ਇੱਧਰ ਲਗਾਉਣ ਲੱਗੀ ਸੀਗੀ ਕੱਪੜੇ ਤੈਅ। ਮੈਨੂੰ ਸੀਗਾ ਕਿ ਚਲੋ ਹਰਸ਼ ਸਕੂਲ ਗਿਆ ਹੋਇਆ ਆ ਔਰ ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਹੀ ਮੈਂ ਸਾਰਾ ਜਿੰਨਾ ਵੀ ਆਪਣਾ ਹੈਗਾ ਕੰਮ ਨਿਬੇੜ ਲਵਾਂ, ਕਿਉਂਕਿ ਸਫਾਈਆਂ ਵਗੈਰਾ ਤਾਂ ਮੈਂ ਅੱਜ ਜਲਦੀ ਹੀ ਉੱਠ ਕੇ ਕਰ ਲਈਆਂ ਸੀਗੀਆਂ। ਤੇ ਫਿਰ ਮੈਨੂੰ ਸੀਗਾ ਕਿ ਕੱਪੜਿਆਂ ਦਾ ਕੰਮ ਜਿਹੜਾ ਖਲਾਰਾ ਹੈਗਾ ਪਹਿਲਾਂ ਇਹ ਸਮੇਟਣਾ ਜ਼ਰੂਰੀ ਹੈ। ਔਰ ਜੀ ਫਿਰ ਮੈਂ ਇੱਧਰ ਲਗਾਉਣ ਲੱਗ ਗਈ ਸੀਗੀ ਕੱਪੜੇ ਤੈਅ, ਜਿਹੜੇ ਮੈਂ ਕੱਲ੍ਹ ਧੋਤੇ ਵੀ ਹੋਏ ਸੀਗੇ ਉਹ ਤੈਅ ਲਗਾਉਣ ਲੱਗ ਗਈ। ਔਰ ਜਿਹੜੇ ਮੇਰੇ ਪਤਲੇ ਕੱਪੜੇ ਸੀਗੇ ਸਾਰੇ, ਜਿਹੜੇ ਗਰਮੀਆਂ ਵਾਲੇ ਸੀਗੇ, ਉਹ ਮੈਂ ਇੱਕ ਸਾਈਡ 'ਤੇ ਕਰੀ ਗਈ। ਔਰ ਜਿਹੜੇ ਆਪਣੇ ਸਰਦੀਆਂ ਵਾਲੇ ਜਿਹੜੇ ਆਪਾਂ ਨਾਲੋਂ ਨਾਲ ਕੱਢੀ ਜਾ ਰਹੇ ਹਾਂ, ਉਹ ਇੱਕ ਸਾਈਡ 'ਤੇ ਮੈਂ ਤੈਅ ਲਗਾ ਕੇ ਰੱਖਤੇ ਸੀਗੇ। ਔਰ ਜੀ ਇਸ ਤੋਂ ਬਾਅਦ ਮੈਂ ਫਿਰ ਆਹ ਬੈਗ ਲਏ ਹੋਏ ਸੀਗੇ, ਤੇ ਇਹਨਾਂ ਨੂੰ ਫਿਰ ਮੈਂ ਸੋਚਿਆ ਕਿ ਚਲੋ ਇਹਨਾਂ ਦੇ ਵਿੱਚ ਹੀ ਮੈਂ ਸਾਰੇ ਜਿੰਨੇ ਵੀ ਆਪਣੇ ਗਰਮੀਆਂ ਵਾਲੇ ਕੱਪੜੇ ਆ ਆਪਣੇ ਪਾ ਕੇ ਰੱਖਦੀ ਹਾਂ, ਕਿਉਂਕਿ ਮੈਂ ਆਪਣੇ ਅਲੱਗ ਰੱਖੇ ਸੀ, ਹਰਸ਼ ਦੇ ਅਲੱਗ ਰੱਖੇ ਸੀਗੇ ਔਰ ਜੀ ਫਿਰ ਇਹਨਾਂ ਦੇ ਅਲੱਗ ਰੱਖਤੇ ਸੀਗੇ, ਪਤੀ ਦੇਵ ਦੇ ਕੱਪੜੇ ਅਲੱਗ ਰੱਖਤੇ ਸੀਗੇ। ਔਰ ਇੱਧਰ ਮੈਂ ਆਪਣੇ ਕੱਪੜੇ ਰੱਖ ਰਹੀ ਸੀਗੀ, ਕਿਉਂਕਿ ਫਿਰ ਜਦੋਂ ਆਪਾਂ ਰੱਖ ਦਿੰਦੇ ਹਾਂ ਸਮੇਟ ਕੇ ਚੰਗੀ ਤਰ੍ਹਾਂ, ਤੇ ਆਪਾਂ ਨੂੰ ਗਰਮੀਆਂ ਨੂੰ ਕੱਢਣ 'ਤੇ ਵੀ ਆਸਾਨੀ ਰਹਿੰਦੀ ਹੈ, ਫਿਰ ਕੋਈ ਦਿੱਕਤ ਨਹੀਂ ਹੁੰਦੀ ਲੱਭਣ ਲੱਗਿਆਂ, ਕਿਉਂਕਿ ਇੱਕਦਮ ਹੀ ਗਰਮੀ ਆ ਜਾਂਦੀ ਹੈ, ਉਦੋਂ ਫਿਰ ਸਾਰੇ ਕੱਪੜੇ ਇੱਕਦਮ ਹੀ ਕੱਢਣੇ ਪੈਂਦੇ ਆ। ਸਰਦੀ ਤਾਂ ਚਲੋ ਰੁਕ ਰੁਕ ਕੇ ਆਉਂਦੀ, ਕਦੇ ਸਰਦੀ ਹੋ ਗਈ, ਕਦੇ ਨਹੀਂ ਹੋ ਗਈ। ਤੇ ਜੀ ਇੱਧਰ ਮੈਂ ਫਿਰ ਬੈਗ ਦੇ ਵਿੱਚ ਪਾਏ ਕੱਪੜੇ, ਆਪਣਾ ਵੀ ਇੱਕ ਬੈਗ ਤਿਆਰ ਕਰ ਲਿਆ ਸੀਗਾ, ਹਰਸ਼ ਦਾ ਵੀ ਤਿਆਰ ਕਰਤਾ ਸੀਗਾ। ਔਰ ਜੀ ਮੇਰੀ ਕਮਰ ਇੰਨੀ ਦੁਖ ਰਹੀ ਸੀਗੀ ਨਾ ਇਸ ਟਾਈਮ, ਮੈਂ ਦੱਸ ਨਹੀਂ ਸਕਦੀ, 3-4 ਦਿਨ ਹੋ ਗਏ ਆ, ਕਮਰ ਬਹੁਤ ਜ਼ਿਆਦਾ ਦੁਖ ਰਹੀ ਹੈ, ਕਿਉਂਕਿ ਜਦੋਂ ਸਰਦੀ ਆ ਜਾਂਦੀ ਹੈ ਨਾ, ਉਸ ਟਾਈਮ 'ਤੇ ਮੇਰੀ ਕਮਰ ਬਹੁਤ ਦੁਖਦੀ ਹੈ, ਦੁਖਣ ਲੱਗ ਜਾਂਦੀ ਹੈ। ਤੇ ਮੈਂ ਨਾਲ ਨਾਲ ਕੰਮ ਕਰ ਰਹੀ ਸੀਗੀ ਤੇ ਨਾਲ ਨਾਲ ਮੈਨੂੰ ਦਰਦ ਵੀ ਬਹੁਤ ਜ਼ਿਆਦਾ ਹੋ ਰਹੀ ਸੀ, ਪਰ ਮੈਂ ਸੋਚਿਆ ਸੀਗਾ ਕਿ ਜਿੰਨਾ ਚਿਰ ਮੇਰਾ ਕੰਮ ਸਾਰਾ ਕੰਪਲੀਟ ਨਹੀਂ ਹੋਏਗਾ, ਮੈਂ ਨਹੀਂ ਬਵਾਂਗੀ। ਔਰ ਜੀ ਫਿਰ ਇੱਧਰ ਮੇਰੇ ਗਰਮੀਆਂ ਵਾਲੇ ਕੱਪੜੇ ਤਾਂ ਮੈਂ ਪਾਤੇ ਸੀਗੇ ਤਿੰਨਾਂ ਬੈਗਾਂ ਦੇ ਵਿੱਚ। ਔਰ ਜੀ ਸਰਦੀਆਂ ਦੇ ਤਾਂ ਕੁਛ ਜਿੱਦਾਂ ਕਦੇ ਸਰਦੀ ਹੋ ਜਾਂਦੀ ਹੈ ਤੇ ਆਪਾਂ ਇੱਦਾਂ ਹੀ ਬੈੱਡ 'ਚੋਂ ਕੱਢ ਲੈਂਦੇ ਹਾਂ। ਤੇ ਫਿਰ ਮੈਂ ਕਿਹਾ ਚਲੋ ਇਹ ਵਾਲੇ ਕੱਪੜੇ ਮੈਂ ਅਲੱਗ ਰੱਖਦੀ ਹਾਂ। ਔਰ ਜੀ ਫਿਰ ਮੈਂ ਇੱਧਰ ਬੈਗ ਸਾਰੇ ਤਿਆਰ ਕਰਕੇ ਸਾਈਡ 'ਤੇ ਰੱਖਤੇ। ਫਿਰ ਜੀ ਮੈਂ ਖੋਲ੍ਹਿਆ ਬੈੱਡ। ਬੈੱਡ ਦੇ ਵਿੱਚੋਂ ਵੀ ਕਾਫੀ ਇੱਕ ਦੋ ਵਾਰੀ ਤਾਂ ਮੈਂ ਕੱਪੜੇ ਸਰਦੀਆਂ ਦੇ ਕੱਢ ਹੀ ਚੁੱਕੀ ਸੀਗੀ। ਔਰ ਜੀ ਬੈੱਡ ਖੋਲ੍ਹਣ ਤੋਂ <laughs> ਬਾਅਦ ਮੈਂ ਖੁਦ ਸੋਚਣ ਲੱਗ ਗਈ ਕਿ ਮੈਂ ਕਰਨਾ ਕੀ ਹੈ, ਕਿਉਂਕਿ ਕੱਪੜੇ ਇੰਨੇ ਹੁੰਦੇ ਆ ਸਰਦੀਆਂ ਦੇ, ਸਮਝ ਨਹੀਂ ਆਉਂਦੀ ਕਿ ਕੱਢਣੇ ਕਿਹੜੇ ਆ ਤੇ ਕਿਹੜੇ ਨਹੀਂ ਕੱਢਣੇ, ਕਿਉਂਕਿ ਇੱਕ ਜਦੋਂ ਸਰਦੀ ਜ਼ਿਆਦਾ ਪੈਂਦੀ ਉਦੋਂ ਜ਼ਿਆਦਾ ਮੋਟੇ ਚਾਹੀਦੇ ਹੁੰਦੇ ਆ ਆਪਾਂ ਨੂੰ ਕੱਪੜੇ। ਤੇ ਫਿਰ ਇਸ ਕਰਕੇ ਫਿਰ ਮੈਂ ਜਿਹੜੇ ਨੋਰਮਲੀ ਪੈਣ ਵਾਲੇ ਸੀ ਅੱਜ ਕੱਲ੍ਹ ਦੇ ਵਿੱਚ, ਉਹ ਮੈਂ ਸਾਰੇ ਕੱਢ ਲਏ ਹੋਏ ਸੀ ਪਹਿਲਾਂ ਹੀ, ਔਰ ਜ਼ਿਆਦਾ ਮੋਟੇ ਨਹੀਂ ਮੈਂ ਕੱਢੇ ਸੀਗੇ। ਤੇ ਮੈਂ ਉਹੀ ਦੇਖ ਰਹੀ ਸੀਗੀ ਕਿ ਕਿਹੜੇ ਹਰਸ਼ ਨੂੰ ਹਜੇ ਕੱਪੜੇ ਆਉਂਦੇ ਆ ਤੇ ਕਿਹੜੇ ਨਹੀਂ ਆਉਂਦੇ। ਇਹ ਇਹਦੇ ਕਰਾਟੇ ਕਲਾਸ ਇਹਨੇ ਜੁਆਇਨ ਕੀਤੀ ਸੀਗੀ ਤੇ ਉਦੋਂ ਇਹ ਡਰੈਸਾਂ ਲਈਆਂ ਸੀ ਇਹਨੇ ਦੋ। ਇਹ ਸਿਰਫ ਯੈਲੋ ਬੈਲਟ ਕਰਕੇ ਇਹਨੇ ਡਰੈਸਾਂ ਲਈਆਂ ਸੀਗੀਆਂ। ਉਸ ਤੋਂ ਬਾਅਦ ਜਨਾਬ ਜੀ ਨੇ ਜਦੋਂ ਯੈਲੋ ਬੈਲਟ ਜਿੱਤ ਲਈ, ਉਸ ਤੋਂ ਬਾਅਦ ਇਹ ਕਰਾਟੇ ਕਲਾਸ ਕਦੇ ਗਏ ਹੀ ਨਹੀਂ। ਤੇ ਇਹ ਫਿਰ ਮੈਨੂੰ ਲੱਗਿਆ ਸੀਗਾ ਕਿ ਉੱਚੀਆਂ ਹੋ ਗਈਆਂ, ਮੈਂ ਕਿਹਾ ਚਲੋ ਇਹਨਾਂ ਨੂੰ ਕੱਢ ਦਿੰਦੇ, ਰੱਖਣ ਦਾ ਕੋਈ ਫਾਇਦਾ ਨਹੀਂ ਹੈ। ਤੇ ਯੈਲੋ ਬੈਲਟਾਂ ਮੈਂ ਰੱਖ ਲਈਆਂ ਸੀਗੀਆਂ। ਫਿਰ ਮੈਂ ਜੀ ਆਹ ਵਾਲਾ ਆਪਣਾ ਬੈਗ ਕੱਢਿਆ, ਇਹਦੇ ਵਿੱਚ ਦੇਖੇ ਕਿ ਕਿਹੜੇ ਕੱਪੜੇ ਸਰਦੀਆਂ ਦੇ ਮੇਰੇ ਹੈਗੇ ਆ, ਫਿਰ ਉਹ ਕੱਢੇ। ਔਰ ਜੀ ਮੈਂ ਖੋਲ੍ਹ ਖੋਲ੍ਹ ਕੇ ਦੇਖ ਰਹੀ ਸੀਗੀ, ਚੈੱਕ ਕਰ ਰਹੀ ਸੀਗੀ ਕਿ ਇਸ ਟਾਈਮ ਕਿਹੜੇ ਚਾਹੀਦੇ ਆ ਤਾਂ ਕਿਹੜੇ ਨਹੀਂ ਚਾਹੀਦੇ। ਫਿਰ ਮੈਨੂੰ ਆਪਣੇ ਸੂਟ ਵੀ ਸੀ ਕੱਢਣ ਵਾਲੇ, ਫਿਰ ਮੈਂ ਉਹ ਕੱਢੇ ਸਾਰੇ। ਔਰ ਪਹਿਲਾਂ ਮੈਂ ਬੈੱਡ ਸ਼ੀਟ ਕੱਢੀ ਸੀਗੀ, ਕਿਉਂਕਿ ਹੁਣ ਜਿੱਦਾਂ ਹਲਕੀ ਜਿਹੀ ਸਰਦੀ ਹੋ ਗਈ ਹੈ ਤੇ ਬੈੱਡ ਸ਼ੀਟ ਜਿਹੜੀ ਆਪਾਂ ਵਿਛਾਈਆਂ ਹੋਈਆਂ ਕੋਟਨ ਦੀਆਂ, ਉਹਨਾਂ 'ਚ ਠੰਡ ਲੱਗਦੀ ਹੈ। ਫਿਰ ਆਪਣੀ ਸਰਦੀਆਂ ਵਾਲੀਆਂ ਅਲੱਗ ਹੀ ਬੈੱਡ ਸ਼ੀਟਾਂ ਪਈਆਂ ਸੀਗੀਆਂ, ਫਿਰ ਮੈਂ ਪਹਿਲਾਂ ਉਹ ਕੱਢੀ। ਮੈਂ ਕਿਹਾ ਚਲੋ ਅੱਜ ਗਰਮ ਬੈੱਡ ਸ਼ੀਟ ਵਿਛਾਉਂਦੇ ਹਾਂ, ਪਹਿਲਾਂ ਉਹ ਕੱਢੀ। ਉਸ ਤੋਂ ਬਾਅਦ ਫਿਰ ਮੈਂ ਸਾਰੇ ਆਪਣੇ ਖੋਲ੍ਹ ਖੋਲ੍ਹ ਕੇ ਦੇਖ ਰਹੀ ਸੀ ਕਿਹੜੀਆਂ ਚੀਜ਼ਾਂ ਚਾਹੀਦੀਆਂ ਤੇ ਕਿਹੜੀਆਂ ਨਹੀਂ ਚਾਹੀਦੀਆਂ।
ਔਰ ਜੀ ਇੱਧਰ ਮੈਂ ਦੇਖ ਰਹੀ ਸੀਗੀ, ਮੈਂ ਕਿਹਾ ਸੂਟਾਂ ਤੋਂ ਪਾਉਣ ਲਈ ਕੋਟੀ ਕਿਹੜੀ ਕੱਢਾਂ, ਫਿਰ ਮੈਂ ਸਾਰੀਆਂ ਵਿੱਚ ਹੀ ਰੱਖਤੀ। ਮੈਂ ਕਿਹਾ ਜਦੋਂ ਲੋੜ ਹੋਏਗੀ ਉਦੋਂ ਹੀ ਕੱਢਾਂਗੇ, ਕਿਉਂਕਿ ਬਾਹਰ ਵੀ ਆਪਾਂ ਕੱਢ ਕੇ ਰੱਖ ਲੈਂਦੇ ਨਾ, ਬਾਹਲਾ ਹੀ ਗਾਹ ਜਿਹਾ ਪੈ ਜਾਂਦਾ ਆ, ਬਹੁਤ ਖਲਾਰਾ ਹੋ ਜਾਂਦਾ ਆ। ਔਰ ਇੱਧਰ ਮੈਂ ਇੱਕ ਦੋ ਸਟੋਲ ਕੱਢੇ ਸੀਗੇ। ਆਪਣੇ ਕੋਟ ਵਗੈਰਾ ਤਾਂ ਮੈਂ ਕੁਛ ਨਹੀਂ ਕੱਢਿਆ ਸੀਗਾ, ਕਿਉਂਕਿ ਮੈਂ ਕਿਹਾ ਜਦੋਂ ਜ਼ਿਆਦਾ ਸਰਦੀ ਪਵੇਗੀ, ਧੁੰਦਾਂ ਵਗੈਰਾ ਹੋਊਗੀਆਂ ਤਾਂ ਉਦੋਂ ਕੱਢ ਲਾਂਗੇ ਨਾਲ ਦੀ ਨਾਲ। ਔਰ ਇਹ ਦੀਵਾਲੀ 'ਤੇ ਮੈਂ ਬੈੱਡ ਵੈਸੇ ਸਾਫ਼ ਕੀਤੇ ਸੀਗੇ, ਇਸ ਕਰਕੇ ਮੈਨੂੰ ਜ਼ਿਆਦਾ ਜ਼ਰੂਰਤ ਨਹੀਂ ਪਈ ਸਫਾਈ ਕਰਨ ਦੀ ਬੈੱਡ ਦੇ ਵਿੱਚ। ਔਰ ਸੈਟਿੰਗ ਕਰਕੇ ਆਪਣਾ ਮੈਂ ਸਾਰਾ ਸਮਾਨ ਨਾਲ ਦੀ ਨਾਲ ਰੱਖਦੀ ਗਈ ਸੀਗੀ, ਕਿਉਂਕਿ ਮੈਨੂੰ ਇਹ ਸੀਗਾ ਕਿ ਹਰਸ਼ ਦੇ ਟਾਈਮ ਤੋਂ ਆਉਣ ਤੋਂ ਪਹਿਲਾਂ ਪਹਿਲਾਂ ਮੇਰਾ ਰੂਮ ਦਾ ਸਾਰਾ ਜਿੰਨਾ ਵੀ ਖਲਾਰਾ ਹੈਗਾ ਸਾਰਾ ਸਮੇਟ ਦੇਵਾਂ ਮੈਂ। ਔਰ ਜੀ ਇੱਧਰ ਮੇਰੀ ਕਮਰ ਦੀ ਤਾਂ ਬੈਂਡ ਵੱਜੀ ਹੋਈ ਸੀਗੀ ਔਰ ਮੈਂ ਕਿਹਾ ਹਾਏ ਰੱਬਾ, ਵੀ ਕਮਰ ਮੇਰੀ ਸਹੀ ਹੋ ਜਾਵੇ, ਉਸ ਤੋਂ ਬਾਅਦ ਹੀ ਮੈਂ ਕੁਛ ਕਰਾਂਗੀ। ਪਰ ਨਹੀਂ, ਮੈਂ ਕਿਹਾ ਕੰਮ ਨਿਬੇੜ ਕੇ ਹੀ ਬਹਿਣਾ ਆ। ਔਰ ਜੀ ਇੱਧਰ ਕਰਦੇ ਕਰਦੇ ਫਿਰ ਮੈਂ ਆਪਣਾ ਸਾਰਾ ਬੈੱਡ ਦੀ ਸੈਟਿੰਗ ਕਰਤੀ ਸੀਗੀ। ਜਿਹੜੇ ਕੱਪੜੇ ਕੱਢਣ ਵਾਲੇ ਸੀ ਕੱਢਤੇ ਸੀ, ਜਿਹੜੇ ਰੱਖਣ ਵਾਲੇ ਸੀ ਉਹ ਮੈਂ ਸਾਰੇ ਰੱਖਤੇ ਸੀਗੇ, ਕਿਉਂਕਿ ਦੂਸਰੀ ਵਾਲਾ ਬੈੱਡ ਮੈਂ ਖੋਲ੍ਹਿਆ ਨਹੀਂ ਸੀਗਾ, ਕਿਉਂਕਿ ਉਹਦੇ ਵਿੱਚ ਤਾਂ ਟੋਟਲੀ ਹੀ ਗਰਮ ਕੱਪੜੇ ਪਏ ਨੇ। ਉਹ ਮੈਂ ਕਿਹਾ ਜਦੋਂ ਲੋੜ ਹੋਊਗੀ ਆਪਾਂ ਉਦੋਂ ਹੀ ਕੱਢਾਂਗੇ। ਔਰ ਜਿੰਨੇ ਕੁ ਮੈਨੂੰ ਜ਼ਰੂਰਤ ਸੀਗੀ ਤੇ ਮੈਂ ਨਾਲ ਹੀ ਕੱਢ ਕੇ ਤੇ ਇੱਕ ਸਾਈਡ 'ਤੇ ਮੈਂ ਬਾਰੀ 'ਚ ਰੱਖੀ ਜਾ ਰਹੀ ਸੀਗੀ। ਔਰ ਜੀ ਫਿਰ ਮੈਂ ਉੱਪਰ ਇਹਦੇ ਜਿਹੜੇ ਕੱਪੜੇ ਮੈਂ ਸੈਟਿੰਗ ਕੀਤੀ ਸੀ ਬੈੱਡ ਦੇ ਵਿੱਚ, ਉਹਦੇ ਉੱਪਰ ਚੁੰਨੀ ਵਿਛਾ ਕੇ ਉੱਤੋਂ ਚੰਗੀ ਤਰ੍ਹਾਂ ਕਵਰ ਕਰਤਾ ਸੀਗਾ ਕਿ ਚਲੋ ਅੰਦਰ ਮਿੱਟੀ ਨਾ ਜਾਵੇ। ਔਰ ਜੀ ਫਿਰ ਜਦੋਂ ਆਪਾਂ ਬੈੱਡ ਦੇ ਵਿੱਚ ਇੱਦਾਂ ਕਵਰ ਕਰਕੇ ਨਹੀਂ ਰੱਖਦੇ ਤਾਂ ਕਿਸੇ ਵੇਲੇ ਮਿੱਟੀ ਚਲੇ ਹੀ ਜਾਂਦੀ, ਡਸਟ ਚਲੇ ਹੀ ਜਾਂਦੀ ਹੈ। ਔਰ ਜੀ ਉਹਨੂੰ ਸਾਰਾ ਮੈਂ ਚੰਗੀ ਤਰ੍ਹਾਂ ਕੀਤਾ ਕਵਰ ਤੇ ਫਿਰ ਮੈਂ ਅੰਦਰ ਸਾਰੇ ਕੱਪੜੇ ਨੂੰ ਕਵਰ ਕਰਕੇ ਔਰ ਜੀ ਬੈੱਡ ਕਰ ਦਿੱਤਾ ਬੰਦ। ਫਿਰ ਇਸ ਤੋਂ ਬਾਅਦ ਸੈਟਿੰਗ ਕੀਤੀ ਗੱਦਿਆਂ ਦੀ, ਗੱਦੇ ਸੈੱਟ ਕਰਕੇ ਉਸ ਤੋਂ ਵਿਛਾਈ ਜੀ ਬਾਅਦ 'ਚੋਂ ਬੈੱਡ ਸ਼ੀਟ। ਬੈੱਡ ਸ਼ੀਟ ਜਿਵੇਂ ਕਿ ਤੁਹਾਨੂੰ ਦੇਖ ਸਕਦੇ ਹੋ ਕਿੰਨੀ ਸੋਹਣੀ ਲੱਗ ਰਹੀ ਹੈ। ਔਰ ਜੀ ਬੈੱਡ ਸ਼ੀਟ ਵਿਛਾਉਣ ਤੋਂ ਬਾਅਦ ਮੇਰੀ ਕਮਰ ਇੰਨੀ ਜ਼ਿਆਦਾ ਦੁਖ ਰਹੀ ਸੀਗੀ, ਉਸ ਤੋਂ ਬਾਅਦ ਮੈਂ ਕੀਤੀ ਥੋੜ੍ਹੀ ਜਿਹੀ ਰੈਸਟ ਤੇ ਮਨ ਸੀਗਾ ਬਸ ਕਿ ਚਾਹ ਮਿਲ ਜੇ। ਕੰਮ ਕਰਦੇ ਕਰਦੇ ਲੱਗ ਗਈ ਹੁਣ ਭੁੱਖ, ਕੱਪੜੇ ਤਾਂ ਸਾਫ਼ ਹੋ ਗਏ ਸੀਗੇ ਤੇ ਹੁਣ ਇੱਧਰ ਮੈਂ ਰੱਖਤੀ ਹੈ ਚਾਹ, ਤੇ ਚਾਹ ਰੱਖਤੀ ਹੁਣ। ਤੇ ਇੱਧਰ ਮੈਂ ਮੰਗਾਈਆਂ ਸੀਗੀਆਂ ਪੈਟੀਆਂ ਔਰ ਇੱਕ ਮੰਗਾਇਆ ਸੀਗਾ ਬੰਦ, ਨਾਲ ਮੰਗਾਈ ਸੀ ਪੈਟੀ। ਮੈਂ ਕਿਹਾ ਚਲੋ ਚਾਹ ਦੇ ਨਾਲ ਅੱਜ ਪੈਟੀ ਖਾਂਦੇ ਹਾਂ ਤੇ ਨਾਲੇ ਬਣਾਉਂਦੇ ਹਾਂ ਚਾਹ, ਕਿਉਂਕਿ ਰੋਟੀ ਤਾਂ ਸਵੇਰੇ ਨਾਸ਼ਤਾ ਕੀਤਾ ਸੀਗਾ, ਉਸ ਤੋਂ ਬਾਅਦ ਇੱਕ ਪਰੌਂਠੀ ਖਾਧੀ ਸੀਗੀ, ਉਸ ਤੋਂ ਬਾਅਦ ਮੈਨੂੰ ਭੁੱਖ ਨਹੀਂ ਲੱਗੀ। ਹੁਣ ਟਾਈਮ ਵੀ 4:30 ਹੋ ਗਏ ਆ ਤੇ ਮੈਂ ਕਿਹਾ ਚਲੋ ਪੈਟੀ ਮੰਗਾ ਕੇ ਨਾਲ ਚਾਹ ਪੀ ਲੈਂਦੇ ਹਾਂ ਤੇ ਫਿਰ ਰਾਤ ਦੀ ਡਿਨਰ ਦੀ ਤਿਆਰੀ ਵੀ ਕਰਨੀ ਹੈ। ਓ ਮਾਈ ਗੌਡ, ਕਿੰਨਾ ਕੰਮ ਕਰਨਾ ਹੈ।
ਸਾਰੇ ਅੱਜ ਕੱਪੜੇ ਸੰਭਾਲ ਹੋ ਗਏ ਆ ਗਰਮੀਆਂ ਦੇ, ਤੇ ਸਰਦੀਆਂ ਦੇ ਤਾਂ ਹੌਲੀ ਹੌਲੀ ਕੱਢਣੇ ਹੁੰਦੇ ਆ, ਜਿੰਨੇ ਜਿੰਨੇ ਦੀ ਲੋੜ ਹੁੰਦੀ ਓਨੇ ਓਨੇ ਕੱਢੀ ਜਾਂਦੇ ਆ। ਤੇ ਗਰਮੀਆਂ ਦੇ ਵੈਸੇ ਨਹੀਂ ਹੁਣ ਪੈਂਦੇ ਠੰਡੇ ਮੌਸਮ 'ਚ, ਉਹ ਮੈਂ ਸਾਰੇ ਸੰਭਾਲਤੇ ਬੈੱਡ 'ਚ, ਤੁਹਾਨੂੰ ਦਿਖਾਈ ਦਿੱਤਾ ਕਿ ਰੱਖਤੇ ਆ। ਲਓ ਜੀ, ਇੱਧਰ ਆਪਣੀ ਹੋ ਗਈ ਚਾਹ ਰੈਡੀ, ਤੇ ਨਾਲ ਆਪਾਂ ਰੱਖਦੇ ਆ ਪੈਟੀਸ। ਓ ਮਾਈ ਗਾਡ, गरम गरम पैटीज, साथ में सॉस, ਸੌਸ, ਨਾਲ ਆ ਜੀ ਸੌਸ ਤੇ ਨਾਲ ਆ ਜੀ ਆਪਣੀ ਚਾਹ ਗਰਮਾ ਗਰਮ, ਤੇ ਪੀ ਕੇ ਆ ਜਾਊਗਾ ਜਿਹੜਾ ਆਪਾਂ ਨੂੰ ਨਜ਼ਾਰਾ। ਮਿਲਦੇ ਆ ਜੀ ਤੁਹਾਨੂੰ ਚਾਹ ਪੀਣ ਤੋਂ ਬਾਅਦ ਹੁਣ। ਹਾਂਜੀ, ਵੱਧ ਤੋਂ ਵੱਧ ਜੀ ਲਾਈਕ ਕਰਿਆ ਕਰੋ ਔਰ ਕਮੈਂਟ ਵੀ ਕਰਿਆ ਕਰੋ ਤੇ ਪਲੀਜ਼ ਤੁਸੀਂ ਮੇਰੀ ਵੀਡੀਓ ਨੂੰ ਜ਼ਰੂਰ ਅੱਗੇ ਸ਼ੇਅਰ ਵੀ ਕਰਿਆ ਕਰੋ। ਹਾਂਜੀ ਜੀ, ਇੱਧਰ ਸ਼ਾਮਾਂ ਹੋ ਗਈਆਂ ਸੀਗੀਆਂ ਤੇ ਰਾਤ ਦਾ ਬਣਾਉਣਾ ਸੀਗਾ ਡਿਨਰ, ਤੇ ਡਿਨਰ ਵਿੱਚ ਅੱਜ ਬਣਾਏ ਸੀਗੇ ਮਟਰ ਪਨੀਰ। ਔਰ ਜੀ ਮੈਂ ਇੱਧਰ ਤੜਕਾ ਵਗੈਰਾ ਲਗਾ ਲਿਆ ਸੀਗਾ ਮਟਰਾਂ ਨੂੰ। ਔਰ ਜੀ ਤੜਕਾ ਲਗਾ ਕੇ ਤੇ ਮਟਰ ਥੋੜ੍ਹੇ ਜਿਹੇ ਮੈਂ ਕੱਢ ਕੇ ਰੱਖੇ ਹੋਏ ਸੀਗੇ, ਤੇ ਮੈਂ ਕਿਹਾ ਚਲੋ ਅੱਜ ਮਟਰ ਪਨੀਰ ਹੀ ਬਣਾ ਲੈਂਦੇ ਹਾਂ, ਕਿਉਂਕਿ ਹੋਰ ਕੋਈ ਸਬਜ਼ੀ ਪਈ ਨਹੀਂ ਸੀਗੀ। ਔਰ ਫਿਰ ਮਟਰ ਨੂੰ ਮੈਂ ਤੜਕਾ ਵਗੈਰਾ ਲਗਾ ਕੇ ਕੁੱਕਰ 'ਚ ਦਵਾਈਆਂ ਦੋ ਤਿੰਨ ਸੀਟੀਆਂ, ਔਰ ਜੀ ਇੱਧਰ ਕੁੱਕਰ 'ਚ ਸੀਟੀਆਂ ਲੱਗ ਰਹੀਆਂ ਸੀਗੀਆਂ, ਥੋੜ੍ਹੀ ਦੇਰ ਮੈਂ ਸਿਮ 'ਤੇ ਰੱਖਤਾ ਕੁੱਕਰ ਨੂੰ। ਉੱਧਰ ਪਨੀਰ ਵਗੈਰਾ ਮੈਂ ਕੱਟ ਕੇ ਵੀ ਰੱਖ ਲਿਆ ਸੀਗਾ ਔਰ ਧਨੀਆ ਵਗੈਰਾ ਵੀ ਕੱਟ ਲਿਆ ਸੀਗਾ। ਔਰ ਨਾਲ ਨਾਲ ਮੈਂ ਸ਼ੁਰੂ ਕਰਤੇ ਸੀਗੇ ਫੁਲਕੇ ਬਣਾਉਣੇ। ਮੈਂ ਕਿਹਾ ਚਲੋ ਜਲਦੀ ਜਲਦੀ ਬਣਾ ਲੈਂਦੇ ਹਾਂ ਡਿਨਰ, ਕਿਉਂਕਿ ਲੇਟ ਕਾਫੀ ਹੋ ਗਈ ਸੀਗੀ। ਟਾਈਮ ਇੱਥੇ ਮੇਰੇ ਖਿਆਲ ਹੋ ਰਿਹਾ ਸੀਗਾ 8:30 ਵਜੇ, 8:30 ਵੱਜ ਗਏ ਹੋਏ ਸੀਗੇ। ਅਤੇ ਮੈਨੂੰ ਸੀਗਾ ਕਿ ਚਲੋ ਮੈਂ ਲੇਟ ਨਾ ਹੋ ਜਾਵਾਂ, ਅਤੇ ਮੈਂ ਨਾਲ ਨਾਲ ਹੀ ਫੁਲਕੇ ਬਣਾ ਲਏ ਸੀਗੇ, ਕਿਉਂਕਿ ਕਹਿੰਦੇ ਪਏ ਸੀਗੇ ਅੱਜ ਗਰਮ ਗਰਮ ਨਹੀਂ ਖਾਣੇ, ਤੂੰ ਉਤਾਰ ਕੇ ਹੀ ਰੱਖ ਲੈ ਫੁਲਕੇ ਔਰ ਇਕੱਠੇ ਬਹਿ ਕੇ ਹੀ ਖਾਂਦੇ ਆਪਾਂ ਸਾਰੇ ਜਣੇ। ਅਤੇ ਜੀ ਇੱਧਰ ਮੈਂ ਫੁਲਕੇ ਬਣਾ ਰਹੀ ਸੀਗੀ ਅਤੇ ਸਬਜ਼ੀ ਆਪਣੀ ਰੈਡੀ ਹੋ ਚੁੱਕੀ ਸੀਗੀ। ਹਾਂਜੀ ਜੀ, ਇੱਧਰ ਸਬਜ਼ੀ ਰੈਡੀ ਹੋ ਚੁੱਕੀ ਸੀਗੀ ਅਤੇ ਮੈਂ ਦੇਖ ਰਹੀ ਸੀਗੀ ਸਬਜ਼ੀ ਖੋਲ੍ਹ ਕੇ, ਮੈਂ ਕਿਹਾ ਦੇਖਾਂ ਪਹਿਲਾਂ ਮਟਰ ਪੱਕੇ ਆ ਕਿ ਨਹੀਂ, ਹੋਰ ਇਹ ਨਾ ਹੋਵੇ ਕਿ ਮਟਰ ਕੱਚੇ ਹੀ ਰਹਿ ਜਾਣ। ਪਰ ਅੱਜ ਕੱਲ੍ਹ ਤਾਂ ਚਲੋ ਮਟਰ ਤਾਜ਼ੇ ਆ ਰਹੇ ਨੇ ਔਰ ਜਲਦੀ ਹੀ ਪੱਕ ਜਾਂਦੇ ਨੇ, ਬਹੁਤ ਵਧੀਆ ਸਬਜ਼ੀ ਬਣਦੀ ਹੈ ਤਾਜ਼ੇ ਮਟਰਾਂ ਦੀ। ਔਰ ਜੀ ਮੈਂ ਦੇਖਿਆ ਅਤੇ ਫਿਰ ਸਬਜ਼ੀ ਪੂਰੀ ਵਧੀਆ ਬਣ ਚੁੱਕੀ ਸੀਗੀ। ਫਿਰ ਮੈਂ ਵਿੱਚ ਪਾਤਾ ਪਨੀਰ ਔਰ ਜੀ ਉੱਪਰੋਂ ਪਾਇਆ ਥੋੜ੍ਹਾ ਜਿਹਾ ਗਰਮ ਮਸਾਲਾ ਆਪਣਾ ਜਿਹੜਾ ਬਣਾਇਆ ਹੋਇਆ ਸੀਗਾ ਘਰੇ। ਔਰ ਜੀ ਗਰਮ ਮਸਾਲਾ ਪਾਉਣ ਤੋਂ ਬਾਅਦ ਨਾਲ ਹੀ ਮੈਂ ਪਾਤਾ ਸੀ ਕੱਟਿਆ ਹੋਇਆ ਧਨੀਆ ਅਤੇ ਫਿਰ ਇਹਨੂੰ ਥੋੜ੍ਹੀ ਦੇਰ ਮੈਂ ਢੱਕ ਕੇ ਰੱਖਤਾ ਸੀਗਾ। ਮੈਂ ਕਿਹਾ ਚਲੋ ਓਨਾ ਚਿਰ ਇਹਦਾ ਥੋੜ੍ਹਾ ਜਿਹਾ ਆਪਣੀ ਖੁਸ਼ਬੂ ਆ ਜਾਂਦੀ ਹੈ ਧਨੀਏ ਦੀ, ਔਰ ਕੱਟ ਕੇ ਰੱਖਤਾ ਹੋਇਆ ਸੀਗਾ। ਅਤੇ ਇੱਧਰ ਜੀ ਆਪਣਾ ਡਿਨਰ ਤਿਆਰ ਸੀਗਾ। ਅਤੇ ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਉਂਦੀ ਹੁੰਦੀ ਤਾਂ ਪਲੀਜ਼ ਤੁਸੀਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚਲੋ ਜੀ, ਬਾਏ।